ਅਕਾਲੀ ਕਾਂਗਰਸੀਆਂ ਦੀਆਂ ਬਦਸਲੂਕੀਆਂ ਤੋਂ ਅੱਕ ਕੇ, ਲੰਬੇ ਸਮੇਂ ਦੀਆਂ ਇਹਨਾਂ ਦੀ ਜਿਹੜੀ ਹੈਗੀ ਆ ਲੁੱਟ ਮਾਰ ਤੋਂ ਅੱਕ ਕੇ ਲੋਕਾਂ ਨੇ ਜੋ ਸੰਨ 2022 ਦੇ ਵਿੱਚ ਬਦਲਾਅ ਲਿਆਉਣ ਦੀ ਕੋਸ਼ਿਸ਼ ਕੀਤੀ ਸੀ ਆਮ ਆਦਮੀ ਪਾਰਟੀ ਦੇ ਰੂਪ ਵਿੱਚ, ਜਿਸ ਨੂੰ ਲੋਕਾਂ ਨੇ ਤਨ ਮਨ ਧਨ ਹਰ ਤਰੀਕੇ ਦੇ ਨਾਲ ਕਹਿ ਸਕਦੇ ਹਾਂ ਕਿ ਜਿਤਾਉਣ ਲਈ ਅੱਡੀ ਚੋਟੀ ਦਾ ਪੰਜਾਬੀਆਂ ਨੇ ਜ਼ੋਰ ਲਾਇਆ ਸੀ, ਚਾਹੇ ਉਹ ਵਿਦੇਸ਼ਾਂ ਵਿੱਚ ਵੱਸਦੇ ਸੀ, ਚਾਹੇ ਸਾਡੇ ਪੰਜਾਬ ਦੇ ਵਿੱਚ ਰਹਿੰਦੇ ਸੀ। ਹੋਇਆ ਵੀ ਇਤਿਹਾਸ ਦੇ ਵਿੱਚ ਸ਼ਾਇਦ ਅਜਿਹਾ ਪਹਿਲੀ ਵਾਰ ਹੋਊਗਾ ਜਿਹੜਾ ਕਿਸੇ ਪਾਰਟੀ ਨੂੰ 92 ਸੀਟਾਂ ਪੰਜਾਬ ਦੇ ਵਿੱਚ ਮਿਲੀਆਂ ਹੋਣ, ਉਹ ਵੀ ਇੱਕ ਨਵੀਂ ਪਾਰਟੀ ਨੂੰ, ਕਿਉਂਕਿ ਲੋਕਾਂ ਨੂੰ ਇੱਕ ਆਸ ਸੀ, ਇੱਕ ਉਮੀਦ ਸੀ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਕੁਛ ਵੱਖਰਾ ਕਰੂਗੀ, ਪੰਜਾਬ ਦੀ ਭਲਾਈ ਦਾ ਕੰਮ ਕਰੂਗੀ, ਪੰਜਾਬ ਦੇ ਲੋਕਾਂ ਦੇ ਲਈ ਸੋਚੂਗੀ, ਪਰ ਨਹੀਂ। ਇਹ ਸਭ ਗੱਲਾਂ ਜਿਹੜੀਆਂ ਸੀ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਬਿਆਨ ਸੀ ਜੋ ਪੰਜਾਬ ਨੂੰ ਖੁਸ਼ਹਾਲ ਬਣਾਉਣ ਲਈ, ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਜਾਂ ਪੰਜਾਬ ਨੂੰ ਕ੍ਰਾਈਮ ਮੁਕਤ ਕਰਨ ਦੇ ਲਈ, ਉਹ ਸਭ ਖੋਖਲੇ ਦਾਅਵੇ ਸਾਬਤ ਹੋਏ ਆ। ਅੱਜ ਅਸੀਂ ਜੇ ਦੇਖੀਏ ਤਾਂ ਪਹਿਲਾਂ ਪੰਚਾਇਤੀ ਚੋਣਾਂ ਲੰਘ ਕੇ ਗਈਆਂ, ਜੇ ਅਸੀਂ ਉਹਨਾਂ ਦੀ ਝਾਤ ਮਾਰੀਏ ਤਾਂ ਉਸ ਟਾਈਮ ਵੀ ਲੋਕਾਂ ਦੇ ਕਾਗਜ਼ ਜਿਹੜੇ ਸੀ ਉਹ ਪਾੜੇ ਗਏ ਆ, ਕਈਆਂ ਦੇ ਖੋਹ ਕੇ ਫਾਈਲਾਂ ਲੈ ਕੇ ਗਏ ਆ। ਠੀਕ ਆ, ਇਹ ਅਕਾਲੀ ਕਾਂਗਰਸੀਆਂ ਦੇ ਰਾਜ 'ਚ ਵੀ ਇਸ ਤਰ੍ਹਾਂ ਹੁੰਦਾ ਸੀ, ਪਰ ਇਸ ਵਾਰ ਤਾਂ ਜਿਹੜਾ ਸੀ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਜਾਂ ਲੀਡਰਾਂ ਨੇ ਹੱਦਾਂ ਹੀ ਪਾਰ ਕਰਵਾ ਦਿੱਤੀਆਂ। ਇੱਕ ਐਮਸੀ ਦੀਆਂ ਚੋਣਾਂ ਦੀ ਗੱਲ ਆ, ਉੱਥੇ ਨਾਮਜ਼ਦਗੀ ਮੌਕੇ ਵੀ ਅਜਿਹੇ ਡਾਂਗਾ ਸੋਟੇ ਚੱਲਦੇ ਨਜ਼ਰ ਆਏ, ਫਾਈਲਾਂ ਖੋਹਦੇ ਨਜ਼ਰ ਆਏ, ਬੜੇ ਤਰ੍ਹਾਂ ਦੇ ਅਸੀਂ ਵੀਡੀਓ ਜਿਹੜੇ ਸੋਸ਼ਲ ਮੀਡੀਆ 'ਤੇ ਦੇਖਦੇ ਰਹੇ ਹਾਂ। ਅਤੇ ਗੱਲ ਕਰਦੇ ਹਾਂ ਕਿ ਪੰਜਾਬ ਦੇ ਲੋਕਾਂ ਨੇ ਜੋ ਸੋਚ ਕੇ ਸਰਕਾਰ ਨੂੰ ਸੱਤਾ ਦੇ ਵਿੱਚ ਲਿਆਂਦਾ ਸੀ, ਮੈਨੂੰ ਲੱਗਦਾ ਵੀ ਹੁਣ ਉਦੋਂ ਵੀ ਸਖਤ ਤਰੀਕੇ ਦੇ ਨਾਲ ਉਹ ਇਹਨਾਂ ਨੂੰ ਥੱਲੇ ਸੁੱਟਣ ਦੀ ਕੋਸ਼ਿਸ਼ ਕਰਨਗੇ 27 ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਨਾ ਤਾਂ ਨਸ਼ੇ ਦੀ ਠੱਲ੍ਹ ਪਈ ਆ, ਉਹ ਵੀ ਜ਼ੋਰਾਂ ਸ਼ੋਰਾਂ ਨਾਲ ਵਿਕ ਰਿਹਾ, ਔਰ ਜੇ ਕੋਈ ਛਡਾਉਣ ਦੀ ਕੋਸ਼ਿਸ਼ ਕਰਦਾ ਜਾਂ ਹਟਾਉਣ ਦੀ ਕੋਸ਼ਿਸ਼ ਕਰਦਾ ਤਾਂ ਉਹਨੂੰ ਜਾਂ ਤਾਂ ਜੇਲ੍ਹਾਂ ਦੇ ਵਿੱਚ ਡੱਕਿਆ ਜਾਂਦਾ ਜਾਂ ਫਿਰ ਉਹਨਾਂ ਦਾ ਕਤਲ ਹੁੰਦਾ ਹੀ ਆ। ਸਾਡੇ ਨਜ਼ਦੀਕ ਹਲਕੇ ਦੇ ਵਿੱਚ ਭਦੌੜ ਦੇ ਵਿੱਚ ਵੀ ਇੱਕ ਸਰਪੰਚ ਦੇ ਨਾਲ ਅਜਿਹਾ ਹੀ ਜਿਹੜਾ ਕਿ ਨਸ਼ੇ ਦਾ ਵਿਰੋਧ ਕਰਦਾ ਸੀ, ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਦੋਸ਼ੀਆਂ ਵੱਲੋਂ। ਦੇਖੋ ਦੋਸ਼ੀਆਂ ਦੇ ਹੌਸਲੇ ਕਿੰਨੇ ਬੁਲੰਦ ਆ ਕਿ ਲੋਕਾਂ ਦੇ ਘਰਾਂ ਦੇ ਅੰਦਰ ਜਾ ਜਾ ਕੇ ਕਤਲਾਂ ਨੂੰ ਅੰਜਾਮ ਦਿੰਦੇ ਆ, ਰਾਤਾਂ ਨੂੰ ਦੀਵਾਰਾਂ ਟੱਪ ਟੱਪ ਕੇ ਅੰਦਰੀਂ ਜਾਂਦੇ ਆ, ਪਰ ਸਾਡਾ ਪ੍ਰਸ਼ਾਸਨ ਕੁਛ ਵੀ ਨਹੀਂ ਕਰ ਰਿਹਾ। ਸਾਡੇ ਪੰਜਾਬ ਨੂੰ ਉਸ ਪਾਰਟੀ ਦੀ ਲੋੜ ਆ ਜਿਹੜੀ ਮਾਫੀਏ ਦੇ ਨਾਲ ਮਿਲ ਕੇ ਕੰਮ ਨਾ ਕਰਦੀ ਹੋਵੇ, ਜਿਹੜੀ ਪਾਰਟੀ ਪੁਲਿਸ ਪ੍ਰਸ਼ਾਸਨ ਦੇ ਨੱਕ 'ਤੇ ਨਕੇਲ ਪਾਉਣ ਦਾ ਦਮ ਰੱਖਦੀ ਹੋਵੇ। ਸਾਨੂੰ ਉਸ ਪਾਰਟੀ ਦੀ ਲੋੜ ਆ ਸਾਡੇ ਪੰਜਾਬ ਨੂੰ, ਕਿਉਂਕਿ ਅਸੀਂ ਜੇ ਦੇਖਦੇ ਹਾਂ ਤਾਂ ਅਕਸਰ ਹੀ ਸਾਨੂੰ ਨਜ਼ਰ ਆਉਂਦਾ ਕਿ ਪੰਜਾਬ ਦੇ ਵਿੱਚ ਜੇ ਕਿਸੇ ਤਰ੍ਹਾਂ ਦੀ ਤੁਸੀਂ ਕਾਰਵਾਈ ਕਰਵਾਉਣ ਲਈ ਥਾਣੇ ਜਾਂਦੇ ਆ ਤਾਂ ਤੁਹਾਡੀ ਉੱਥੇ ਸੁਣਵਾਈ ਨਹੀਂ ਹੁੰਦੀ।
ਆਮ ਬੰਦੇ ਦੀ ਕੋਈ ਪੁੱਛਗਿੱਛ ਨਹੀਂ, ਤੁਹਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈਂਦੇ ਆ। ਉਹਦੇ ਵਿੱਚ ਵੀ ਇਹਨਾਂ ਕੋਲ ਬੜੇ ਵੱਡੇ ਪੁਆਇੰਟ ਹੁੰਦੇ ਆ, ਜਿਹੜਾ ਕਿ ਆਈਓ ਹੁੰਦਾ ਵਾ ਕਿਸੇ ਇਲਾਕੇ ਦੇ ਵਿੱਚ ਕਿਸੇ ਕੇਸ ਦੀ ਜਾਂਚ ਪੜਤਾਲ ਕਰਦਾ ਹੁੰਦਾ, ਉਹ ਉੱਪਰ ਵਾਲੇ ਅਧਿਕਾਰੀਆਂ ਨੂੰ ਇਸ ਤਰੀਕੇ ਨਾਲ ਗੁੰਮਰਾਹ ਕਰਦਾ, ਇਸ ਤਰੀਕੇ ਦੇ ਨਾਲ ਉਹ ਅਪਰਾਧੀਆਂ ਨਾਲ ਗੱਠ ਸਾਂਝ ਕਰਦਾ ਕਿ ਉਹ ਸੱਚ ਦੇ ਪੈਰ ਲੱਗਣ ਹੀ ਨਹੀਂ ਦਿੰਦੇ। ਜਦੋਂ ਤੱਕ ਸੱਚ ਦੇ ਪੈਰ ਲੱਗਦੇ ਤਾਂ ਬੜੀ ਦੇਰ ਹੋ ਜਾਂਦੀ ਹੈ। ਇਸ ਕਰਕੇ ਅਜਿਹੇ ਲੀਡਰ ਜਿਹੜੇ ਗਲਤ ਲੋਕਾਂ ਦਾ ਸਾਥ ਦਿੰਦੇ ਆ ਅਤੇ ਉਹ ਅਧਿਕਾਰੀ ਜਿਹੜੇ ਗਲਤ ਲੋਕਾਂ ਦਾ ਸਾਥ ਦਿੰਦੇ ਆ, ਜਿਹੜੇ ਉਹਨਾਂ ਨੂੰ ਪਨਾਹ ਦਿੰਦੇ ਆ, ਉਹਨਾਂ ਦੇ ਨੱਕ 'ਚ ਨਕੇਲ ਪਾਉਣੀ ਬਹੁਤ ਜ਼ਰੂਰੀ ਆ। ਸੋ ਸਾਡੇ ਪੰਜਾਬ ਦੇ ਲੋਕਾਂ ਨੂੰ ਇਹ ਵੀ ਡਿਸਾਈਡ ਕਰ ਲੈਣਾ ਚਾਹੀਦਾ ਹੁਣ ਤੋਂ ਹੀ ਕਿ ਇਸ ਪਾਰਟੀ ਨੂੰ ਪੰਜਾਬ ਦੇ ਵਿੱਚੋਂ ਜਿੰਨੀ ਤੇਜ਼ੀ ਨਾਲ ਪੰਜਾਬ ਦੇ ਵਿੱਚ ਇਹਨੂੰ ਪ੍ਰਮੋਟ ਕੀਤਾ ਸੀ, ਉਨੀ ਤੇਜ਼ੀ ਨਾਲ, ਉਸ ਤੋਂ ਵੀ ਜ਼ਿਆਦਾ ਤੇਜ਼ੀ ਦੇ ਨਾਲ ਇਸ ਪੰਜਾਬ ਨੂੰ ਦੇ ਵਿੱਚੋਂ ਇਸ ਪਾਰਟੀ ਨੂੰ ਖਤਮ ਕਰਨਾ ਬਹੁਤ ਜ਼ਰੂਰੀ ਆ, ਕਿਉਂਕਿ ਨਾ ਤਾਂ ਧਾਰਮਿਕ ਪੱਖ ਤੋਂ ਔਰ ਨਾ ਹੀ ਸਾਡੇ ਲੋਕਾਂ ਦੇ ਜੇ ਗੱਲ ਕਰੀਏ ਲੋਕ ਮਸਲਿਆਂ ਤੋਂ ਸਾਡੇ ਪੰਜਾਬ ਦੇ ਹੱਕਾਂ ਦੇ ਲਈ ਇਹ ਸਹੀ ਸਾਬਤ ਹੋਈ ਆ ਅਤੇ ਨਾ ਹੀ ਇਸ ਨੇ ਹੋਣਾ। ਜਦੋਂ ਵੀ ਮੌਕਾ ਮਿਲੂ ਇਸ ਪਾਰਟੀ ਦੇ ਲੀਡਰਾਂ ਨੂੰ ਤਾਂ ਇਹ ਪੰਜਾਬ ਦੇ ਖਿਲਾਫ ਭੁਗਤਣਗੇ, ਕਦੇ ਇਹ ਪੰਜਾਬ ਦੀ ਗੱਲ ਨਹੀਂ ਕਰਨਗੇ, ਕਦੇ ਇਹ ਪੰਜਾਬ ਦਾ ਸਾਥ ਨਹੀਂ ਦੇਣਗੇ। ਇਹਨਾਂ ਨੇ ਹਮੇਸ਼ਾ ਸੈਂਟਰ ਦੇ ਵਿੱਚ ਮਿਲ ਕੇ ਆਪਣੀਆਂ ਜੋ ਹੈਗੀਆਂ ਗਤੀਵਿਧੀਆਂ ਚਲਾਉਣੀਆਂ ਨੇ। ਪੰਜਾਬ ਨੂੰ ਕਰਜ਼ਾਈ ਕਰਨ ਦਾ ਵੀ ਜਿਹੜਾ ਹੈਗਾ ਸਿਲਸਿਲਾ ਪਹਿਲੇ ਤੋਂ ਵੀ ਕਹਿੰਦਾ ਬਹੁਤ ਜ਼ਿਆਦਾ ਤੇਜ਼ ਹੋ ਚੁੱਕਿਆ, ਕਈ ਗੁਣਾ ਵੱਧ ਚੁੱਕਿਆ ਸਾਡੇ ਪੰਜਾਬ ਦਾ ਕਰਜ਼ਾ, ਅਤੇ ਜਿਹਦੇ ਵਿੱਚ ਸਭ ਤੋਂ ਵੱਡਾ ਰੋਲ ਕੇਜਰੀਵਾਲ ਦੀ ਇਸ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੇ ਪਾਇਆ ਵਾ, ਜਿਹੜਾ ਕਿ ਸਾਡੇ ਪੰਜਾਬ ਨੂੰ ਹੋਰ ਕਰਜ਼ਾਈ ਕਰਤਾ। ਕਦੇ ਸਟੇਜਾਂ 'ਤੇ ਖੜ੍ਹ ਕੇ ਇਹ ਵੀ ਕਿਹਾ ਕਰਦਾ ਸੀ ਕਿ ਮੈਂ ਪੰਜਾਬ ਦੇ ਵਿੱਚੋਂ ਜਿਹੜੇ ਤਿੰਨ ਤਿੰਨ ਪੈਨਸ਼ਨਾਂ ਲੈਂਦੇ ਉਹਨਾਂ ਦੀਆਂ ਪੈਨਸ਼ਨਾਂ ਬੰਦ ਕਰ ਦੂੰ, ਮੈਂ ਜੇ ਕਰ ਦੂੰ, ਮੈਂ ਵੋਹ ਕਰ ਦੂੰ, ਪਰ ਸਭ ਖੋਖਲੇ ਬਿਆਨ ਸਾਬਤ ਹੋਏ ਆ, ਜਿਹੜਾ ਕਿ ਅੱਜ ਖੁਦ ਹੀ ਪੰਜਾਬ ਦੇ ਦੋਹੀਂ ਹੱਥੀਂ ਲੁੱਟਣ 'ਤੇ ਲੱਗੇ ਹੋਏ ਆ। ਸੋ ਪੰਜਾਬ ਵਾਲਿਓ, ਆਉਣ ਵਾਲੇ ਸਮੇਂ ਦੇ ਵਿੱਚ ਹਜੇ ਤੁਹਾਡੇ ਕੋਲ ਟਾਈਮ ਹੈਗਾ ਕਿ 2027 ਵਿੱਚ ਪੰਜਾਬ ਦੇ ਵਿੱਚੋਂ ਇਹਨਾਂ ਦਿੱਲੀ ਦੇ ਇਸ਼ਾਰਿਆਂ 'ਤੇ ਚੱਲਣ ਵਾਲੀਆਂ ਤਾਕਤਾਂ ਨੂੰ ਪੰਜਾਬ 'ਚੋਂ ਬਾਹਰ ਕਰਨ ਦੀ ਬਹੁਤ ਲੋੜ ਆ। ਸੋ ਪੰਜਾਬ ਦੇ ਵਿੱਚ ਕੰਮ ਕਰਨ ਵਾਲੇ ਪੰਜਾਬ ਦੀਆਂ ਖੇਤਰੀ ਪਾਰਟੀਆਂ ਨੂੰ ਤੁਸੀਂ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰੋ। ਪੰਜਾਬ ਦੇ ਵਿੱਚ ਸਾਡੇ ਤੁਸੀਂ ਦੇਖ ਹੀ ਰਹੇ ਹੋ ਕਿ ਆਏ ਦਿਨ ਸਾਡੇ ਪਿੰਡਾਂ ਦੇ ਵਿੱਚ ਧੜਾ ਧੜ ਜਿਹੜੇ ਪ੍ਰਵਾਸੀ ਮਜ਼ਦੂਰ ਆ ਕੇ ਆਪਣੇ ਵੋਟ ਬਣਾ ਰਹੇ ਆ, ਆਧਾਰ ਕਾਰਡ ਬਣਾ ਰਹੇ ਆ, ਜਿਹੜਾ ਕਿ ਸਾਡੇ ਲਈ ਬਹੁਤ ਹੀ ਉਹ ਘਾਤਕ ਸਿੱਧ ਹੋਣਾ ਹੈ ਇੱਕ ਦਿਨ। ਸਾਡਾ ਵੋਟ ਬੈਂਕ ਆ ਜਿਹੜਾ ਉਹ ਘਟਦਾ ਜਾ ਰਿਹਾ, ਪ੍ਰਵਾਸੀਆਂ ਦਾ ਇੱਥੇ ਵੋਟ ਬੈਂਕ ਆ ਉਹਨੂੰ ਬੜ੍ਹਾਵਾ ਦਿੱਤਾ ਜਾ ਰਿਹਾ, ਕਿਉਂਕਿ ਸਾਡੇ ਪੰਜਾਬ ਨੂੰ ਬਹੁਤ ਤਰੀਕਿਆਂ ਦੇ ਨਾਲ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਸਾਨੂੰ ਮਜਬੂਰ ਕੀਤਾ ਜਾ ਰਿਹਾ ਪੰਜਾਬ ਦੇ ਵਿੱਚੋਂ ਦੂਸਰੀਆਂ ਸਟੇਟਾਂ ਦੇ, ਸੋਰੀ, ਦੂਸਰੀਆਂ ਕੰਟਰੀਆਂ ਦੇ ਵਿੱਚ ਜਾ ਕੇ ਸੈਟਲ ਹੋਣ ਲਈ ਅਸੀਂ ਮਜਬੂਰ ਹੋ ਚੁੱਕੇ ਹਾਂ, ਕਿਉਂਕਿ ਨਾ ਤਾਂ ਇੱਥੇ ਕੋਈ ਸੁਣਵਾਈ ਹੁੰਦੀ ਆ, ਤੇ ਨਾ ਹੀ ਇੱਥੇ ਕੋਈ ਇਨਸਾਫ ਦੀ ਉਮੀਦ ਲਾ ਸਕਦੇ ਹਾਂ ਅਸੀਂ, ਨਾ ਹੀ ਕੋਈ ਰੁਜ਼ਗਾਰ ਦੇ ਸਾਧਨ ਮੁਹੱਈਆ ਕੀਤੇ ਜਾ ਰਹੇ ਜਿਹੜਾ ਪੰਜਾਬੀ ਆਪਣੇ ਸੂਬੇ ਦੇ ਵਿੱਚ ਰਹਿ ਕੇ ਕੰਮ ਕਰ ਸਕਣ। ਥੋੜ੍ਹਾ ਬਹੁਤਾ ਜੇ ਕੋਈ ਲੋਕ ਕੰਮ ਕਰ ਵੀ ਸਕਦੇ ਆ ਜਾਂ ਕਰਦੇ ਵੀ ਆ, ਤਾਂ ਉਹਦੇ ਵਿੱਚ ਬਹੁਤ ਸਾਰੀਆਂ ਅੜਚਨਾਂ ਪੈਦਾ ਕੀਤੀਆਂ ਜਾ ਰਹੀਆਂ ਸਰਕਾਰਾਂ ਵੱਲੋਂ। ਇਹ ਕੋਈ ਇਕੱਲਾ ਸੈਂਟਰ ਦੀ ਸਰਕਾਰ ਨਹੀਂ ਕਰ ਰਹੀ, ਇਹਦੇ ਵਿੱਚ ਸਟੇਟ ਗੌਰਮੈਂਟਾਂ ਵੀ ਮਿਲੀਆਂ ਹੋਈਆਂ ਹੁੰਦੀਆਂ ਨੇ, ਕਿਉਂਕਿ ਇਹ ਨਹੀਂ ਚਾਹੁੰਦੀਆਂ ਕਿ ਜਿਹੜੀ ਪੰਜਾਬ ਆ, ਪੰਜਾਬ ਦੀ ਕਮਾਂਡ ਕਿਸੇ ਉਸ ਬੰਦੇ ਦੇ ਹੱਥ 'ਚ ਆਵੇ ਜਿਹੜਾ ਪੰਜਾਬ ਪ੍ਰਤੀ ਵਫਾਦਾਰੀ ਨਿਭਾਵੇ ਜਾਂ ਪੰਜਾਬੀਆਂ ਲਈ ਕੰਮ ਕਰੇ। ਇਹ ਹਮੇਸ਼ਾ ਇਸ ਤਾਕ ਦੇ ਵਿੱਚ ਹੁੰਦੇ ਆ ਕਿ ਇਹਨਾਂ ਨੇ ਉਸ ਵਿਅਕਤੀ ਨੂੰ ਟਾਰਗੇਟ ਕਰਨਾ ਜਿਹੜਾ ਦਿੱਲੀ ਦੇ ਵਿੱਚ ਚੱਲਦੀਆਂ ਪਾਰਟੀਆਂ ਜਿਹੜੀਆਂ ਉਹਨਾਂ ਦੇ ਚੀਫ, ਉਹਨਾਂ ਦੇ ਮੁਤਾਬਕ, ਆਪਣੇ ਆਕਾ ਦੇ ਮੁਤਾਬਕ ਪੰਜਾਬ ਨੂੰ ਲੁੱਟੇ, ਪੰਜਾਬ ਨੂੰ ਨੁਕਸਾਨ ਪਹੁੰਚਾਵੇ, ਉਹਨਾਂ ਲੋਕਾਂ ਨੂੰ ਇਹ ਪ੍ਰਮੋਟ ਕਰਦੇ ਆ। ਸੋ ਤੁਹਾਨੂੰ ਸੁਚੇਤ ਹੋਣ ਦੀ ਲੋੜ ਆ, ਇਹਨਾਂ ਲੂੰਬੜ ਚਾਲਾਂ ਚੱਲਣ ਵਾਲਿਆਂ ਤੋਂ ਬਚਣ ਦੀ ਲੋੜ ਆ।